ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Hamdard TV ਤੇ। ਅੱਜ ਅਸੀਂ ਲੁਧਿਆਣਾ ਦੇ ਬੱਸ ਅੱਡੇ ਖੜ੍ਹੇ ਹਾਂ। ਬੱਸ ਅੱਡੇ ਇਸ ਕਰਕੇ ਖੜ੍ਹੇ ਹਾਂ ਕਿਉਂਕਿ PRTC ਤੇ ਪਨ ਬੱਸ ਵਾਲਿਆਂ ਤੋਂ ਇੱਕ ਐਲਾਨ ਕੀਤਾ ਗਿਆ ਸੀ ਕਿ 12 ਵਜੇ ਉਹ ਅਨਿਸ਼ਚਿਤਕਾਲੀਨ ਹੜਤਾਲ ਤੇ ਜਾਣਗੇ। ਜਾਣਗੇ ਕਿਉਂ, ਕਾਰਨ ਉਹਨਾਂ ਨੂੰ ਪੁੱਛਦੇ ਹਾਂ। ਸਰ, ਕੀ ਨਾਮ ਹੈ?
ਸਰ, ਨਾਮ ਜੀ ਸਤਿਗੁਰ ਸਿੰਘ ਖਹਿਰਾ, ਸਹਾਇਕ ਜਨਰਲ ਸਕੱਤਰ।
ਸਰ, ਹੜਤਾਲ ਤੇ ਗਏ ਹੋ ਕਿਉਂ?
ਹੜਤਾਲ ਦਾ ਕਾਰਨ ਹੈ ਜੀ, ਇੱਕ ਤਾਂ ਸਰਕਾਰ ਤੇ ਵਿਭਾਗ ਵਾਰ-ਵਾਰ ਕਿਲੋਮੀਟਰ ਸਕੀਮ ਜੋ ਪ੍ਰਾਈਵੇਟ ਬੱਸਾਂ ਨੇ ਉਹਨਾਂ ਦਾ ਟੈਂਡਰ ਖੋਲ੍ਹਣ ਦੀ ਕੋਸ਼ਿਸ਼ ਕਰ ਰਿਹਾ, ਜੋ ਕਿ ਵਿਭਾਗ ਨੂੰ ਖਤਮ ਵਿੱਚ ਇੱਕ ਮੁੱਖ ਰੋਲ ਨਿਭਾਉਂਦੀਆਂ ਨੇ, ਉਹਦਾ ਵਿਰੋਧ ਕਰਨ ਦੇ ਵਿੱਚ ਬੰਦ ਕੀਤਾ ਜਾਂਦਾ। ਦੂਜਾ ਜੀ, ਤਕਰੀਬਨ CM ਸਾਹਿਬ ਨਾਲ ਸਾਡੀ 1 ਜੁਲਾਈ 2024 ਨੂੰ ਮੀਟਿੰਗ ਹੋਈ ਸੀ, ਜਿਹਦੇ ਵਿੱਚ ਉਹਨਾਂ ਨੇ ਆਦੇਸ਼ ਅਧਿਕਾਰੀਆਂ ਤੇ ਮੰਤਰੀ ਸਾਹਿਬ ਨੂੰ ਦਿੱਤੇ ਸੀਗੇ ਕਿ ਵੀ ਇਹਨਾਂ ਦੀਆਂ ਬਣਦੀਆਂ ਮੰਗਾਂ ਦਾ ਹੱਲ ਕੀਤਾ ਜਾਵੇ, ਪਰ ਉਹ ਲੰਮਾ ਇੱਕ ਮੀਟਿੰਗਾਂ ਦਾ ਦੌਰ ਚੱਲਣ ਤੋਂ ਬਾਅਦ ਵੀ ਉਹਨਾਂ ਦਾ ਕੋਈ ਹੱਲ ਨਹੀਂ ਕੀਤਾ ਗਿਆ। ਸਹਿਮਤੀ ਬਣੀ ਆ ਪਰ ਉਹ ਲਾਗੂ ਨਹੀਂ ਹੋ ਰਹੀਆਂ। ਉਹ ਮੰਗਾਂ ਨੂੰ ਲਾਗੂ ਕਰਵਾਉਣ ਲਈ ਅੱਜ ਅਸੀਂ 12 ਵਜੇ ਤੋਂ ਅਣਮਿੱਥੇ ਸਮੇਂ ਦੀ ਹੜਤਾਲ 'ਤੇ ਜਾ ਰਹੇ ਹਾਂ ਅਤੇ ਕੱਲ੍ਹ ਅਸੀਂ CM house ਦਾ ਜਾ ਕੇ ਚੰਡੀਗੜ੍ਹ ਪੱਕਾ ਧਰਨਾ ਲਾਵਾਂਗੇ, ਜੋ ਕਿ ਸਾਡੀਆਂ ਮੰਗਾਂ ਮੰਨਣ ਤੱਕ ਚੱਲੇਗਾ ਜੀ।
ਹੜਤਾਲ ਪੂਰੇ ਪੰਜਾਬ 'ਚ?
ਹਾਂਜੀ, ਇਹਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਸਾਰੇ ਦੇ ਸਾਰੇ ਡਿਪੂ ਮੁਕੰਮਲ ਤੌਰ 'ਤੇ ਚੱਕਾ ਜਾਮ ਕਰਕੇ 27 ਦੇ 27 ਡਿਪੂ ਪਨ ਬੱਸ ਤੇ PRTC ਦੇ ਚੰਡੀਗੜ੍ਹ ਕੱਲ੍ਹ ਪੂਰੀ ਗਿਣਤੀ ਦੇ ਨਾਲ ਤਕਰੀਬਨ 7000 ਮੁਲਾਜ਼ਮ ਪਹੁੰਚ ਰਿਹਾ ਜੀ CM house ਦਾ ਧਰਨਾ ਦੇਣ।
ਤੁਸੀਂ ਕਹਿ ਰਹੇ ਹੋ ਹੜਤਾਲ ਹੈ, ਪਰ ਅਸੀਂ ਇੱਕ ਦੇਖ ਰਹੇ ਹਾਂ ਕਿ PRTC ਦੀ ਬੱਸਾਂ ਚੱਲ ਰਹੀਆਂ ਨੇ, ਉਹ ਕੌਣ ਚਲਾ ਰਿਹਾ?
ਸਰ, ਉਹ ਗੱਡੀਆਂ ਉਹ ਨੇ ਕਿਉਂਕਿ ਆਪਾਂ ਨੇ ਐਲਾਨ ਕੀਤਾ ਅੱਜ 12 ਵਜੇ ਤੋਂ, ਕੁਛ ਗੱਡੀਆਂ ਬਾਹਰਲੀ ਡਿਪੂਆਂ ਦੀਆਂ ਬਾਹਰ ਆਈਆਂ ਹੋਈਆਂ ਨੇ, ਉਹਨਾਂ ਨੇ ਅੱਜ ਸ਼ਾਮ ਤੱਕ ਜਾ ਕੇ ਡਿਪੂਆਂ 'ਚ ਬੰਦ ਹੋਣਾ। ਸਾਡੇ ਡਿਪੂ ਦੀਆਂ ਗੱਡੀਆਂ ਕੁਛ ਬਾਹਰ ਰੂਟਾਂ 'ਤੇ ਗਈਆਂ ਨੇ, ਜੋ ਸੁਬਾਹ ਸੁਬਾਹ ਨਿਕਲ ਗਈਆਂ ਅਤੇ ਉਹ ਸ਼ਾਮ ਤੱਕ ਆ ਕੇ ਡਿਪੂਆਂ 'ਚ ਬੰਦ ਹੋ ਜਾਣਗੀਆਂ ਜੀ। ਉਹ ਗੱਡੀਆਂ ਨੇ ਆਪਣੇ ਡਿਪੂ ਤੱਕ ਪਹੁੰਚਣਾ ਲਾਜ਼ਮੀ ਹੈ ਜੀ।
ਨਹੀਂ, ਸਰਕਾਰੀ ਮੁਲਾਜ਼ਮ ਤੁਹਾਡੇ ਨਾਲ ਨੇ?
ਹਾਂਜੀ, ਬਿਲਕੁਲ ਜੀ। ਜਿਹੜੀਆਂ ਭਰਾਤਰੀ ਪੱਕੀਆਂ ਜਥੇਬੰਦੀਆਂ ਨੇ ਉਹਨਾਂ ਦੇ ਵੀ ਵੱਲੋਂ ਵੀ ਸਮਰਥਨ ਆ ਸਾਨੂੰ, ਅਤੇ ਜਿਹੜੇ ਬਾਹਰਲੀਆਂ ਸਟੇਟਾਂ ਦੇ ਵਿੱਚ ਜਿਵੇਂ ਹਿਮਾਚਲ, ਹਰਿਆਣਾ ਅਤੇ ਨਾਲ ਲੱਗਦੀਆਂ ਸਟੇਟਾਂ, ਉਹਨਾਂ ਦੇ ਵੀ ਸਾਨੂੰ ਸਮਰਥਨ ਲੈਟਰ ਆਏ ਨੇ, ਉਹ ਵੀ ਸਾਡਾ ਪੂਰਨ ਤੌਰ 'ਤੇ ਸਹਿਯੋਗ ਕਰਨਗੇ ਜੀ।
ਨਹੀਂ, ਹਜੇ ਤੱਕ ਤੁਹਾਡੀ ਇੰਨੀ ਗੱਲਬਾਤ ਹੋਈ ਹੈ ਸਰਕਾਰ ਨਾਲ, ਉਹਦਾ ਹੱਲ ਕਿਉਂ ਨਹੀਂ ਨਿਕਲਿਆ? ਤੁਸੀਂ ਕੀ ਸੋਚਦੇ ਹੋ ਕਿੱਥੇ ਕੀ ਕਮੀ ਰਹਿ ਗਈ, ਜਾਂ ਉਹਨਾਂ ਵੱਲੋਂ ਜਾਂ ਤੁਹਾਡੇ ਵੱਲੋਂ ਉਹਦੇ 'ਚ ਹੱਲ ਨਹੀਂ ਨਿਕਲਿਆ?
ਹੱਲ ਦੇਖੋ ਜੀ, ਕਿਤੇ ਨਾ ਕਿਤੇ ਦੇਖਣ ਨੂੰ ਲੱਗਦਾ ਵੀ ਜਿਹੜੀਆਂ ਸਰਕਾਰਾਂ ਇਹ ਕਾਰਪੋਰੇਟ ਘਰਾਣਿਆਂ ਨੂੰ ਜਿਹੜਾ ਬੜਾਵਾ ਦੇ ਰਹੀਆਂ। ਜੇਕਰ ਸਰਕਾਰ ਚਾਹਵੇ ਤਾਂ ਜਿਹੜਾ ਮੁਲਾਜ਼ਮਾਂ ਦੀਆਂ ਮੰਗਾਂ ਦਾ ਹੱਲ ਕੀਤਾ ਜਾ ਸਕਦਾ। ਜਿਹੜੀ ਜਨਤਾ ਪਰੇਸ਼ਾਨ ਹੁੰਦੀ ਆ ਹੜਤਾਲਾਂ ਕਰਕੇ, ਮੁਲਾਜ਼ਮ ਪਰੇਸ਼ਾਨ ਹੁੰਦੇ ਆ, ਇਹ ਸਰਕਾਰਾਂ ਨੂੰ ਅਸੀਂ ਪਹਿਲਾਂ ਨੋਟਿਸ ਦਿੰਦੇ ਹਾਂ, ਮੰਗ ਪੱਤਰ ਦਿੰਦੇ ਹਾਂ ਕਿ ਅਸੀਂ ਹੜਤਾਲ ਕਰਨ ਜਾ ਰਹੇ ਹਾਂ। ਜੇ ਸਰਕਾਰ ਇੰਨੀ ਸੰਜੀਦਾ ਹੋਵੇ ਤਾਂ ਮੁਲਾਜ਼ਮਾਂ ਦੀਆਂ ਮੰਗਾਂ ਮੰਨੀਆਂ ਜਾਣ ਅਤੇ ਜਿਹੜੀਆਂ ਹੜਤਾਲਾਂ ਵਾਲੇ ਪਾਸੇ, ਧਰਨਿਆਂ ਵਾਲੇ ਪਾਸੇ ਮੁਲਾਜ਼ਮਾਂ ਨੂੰ ਨਾ ਜਾਣਾ ਪਵੇ ਅਤੇ ਜਨਤਾ ਨੂੰ ਜਿਹੜੀ ਨਿਰਵਿਘਨ ਸਹੂਲਤ ਮੁਹੱਈਆ ਹੋ ਸਕੇ।
ਤੁਸੀਂ ਇਹ ਸਮਝਦੇ ਨਹੀਂ ਕਿ ਪੰਜਾਬ ਦੇ ਜਿਹੜੇ ਆਮ ਲੋਕ ਨੇ, ਯਾਤਰੀ ਨੇ, ਕਿਤੇ ਨਾ ਕਿਤੇ ਇਫੈਕਟਡ ਹੋ ਰਹੇ ਨੇ? ਕਿੰਨੇ ਕੁ ਯਾਤਰੀ ਇਫੈਕਟਡ ਹੋਣਗੇ?
ਬਿਲਕੁਲ ਜੀ, ਅਸੀਂ ਵੀ ਪੰਜਾਬ ਦੇ ਆਮ ਲੋਕ ਹਾਂ, ਵਸਨੀਕ ਹਾਂ, ਪੰਜਾਬ ਦੇ ਬਾਸ਼ਿੰਦਾ ਹਾਂ। ਜਿਹੜੇ ਸਾਡੇ ਅਧਿਕਾਰ ਆ, ਸਾਡੇ ਅਧਿਕਾਰਾਂ ਦੇ ਉੱਪਰ ਡਾਕਾ ਵੱਜ ਰਿਹਾ। ਡਾਕਾ ਇਹਨੂੰ, ਉਸ ਡਾਕੇ ਨੂੰ ਬਚਾਉਣ ਦੀ ਖਾਤਰ ਜਿਹੜੇ ਅਸੀਂ ਸਾਡੇ ਐਜੀਟੇਸ਼ਨ ਲਿਖਦੇ ਹਾਂ, ਐਜੀਟੇਸ਼ਨ ਕਰਨੇ ਪੈਂਦੇ, ਧਰਨੇ ਮੁਜ਼ਾਹਰੇ ਸਰਕਾਰਾਂ ਆਪ ਕਰਾਉਂਦੀਆਂ।
ਜੇਕਰ ਸਾਡੀਆਂ ਮੰਗਾਂ ਮੰਨੀਆਂ ਜਾਣ ਤਾਂ ਕਿਉਂ ਅਸੀਂ ਧਰਨੇ ਮੁਜ਼ਾਹਰਿਆਂ ਦੇ ਉੱਪਰ ਉਤਰੀਏ? ਸਰਕਾਰਾਂ ਸਾਡੀਆਂ ਮੰਗਾਂ ਦਾ ਹੱਲ ਕਰੇ ਤੇ ਅਸੀਂ ਧਰਨੇ ਮੁਜ਼ਾਹਰੇ ਨਾ ਲਈਏ ਤੇ ਜਿਹੜੀ ਆ ਜਨਤਾ ਨੂੰ ਸਹੂਲਤ ਬਿਲਕੁਲ ਨਿਰਵਿਘਨ ਮਿਲੇ ਤੇ ਕਿਸੇ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਏ।
ਮਿਹਰਬਾਨੀ ਜੀ। ਗੱਲ ਕਿਤੇ ਨਾ ਕਿਤੇ ਇਹਨਾਂ ਨੇ ਕੀਤੀ ਹੈ, ਹਾਲਾਂਕਿ ਹੜਤਾਲ ਨੇ ਤੇ ਨੇ ਇਹਨਾਂ ਨੇ ਕਿਹਾ ਸਾਨੂੰ ਸ਼ੌਂਕ ਨਹੀਂ ਹੜਤਾਲ ਤੇ ਜਾਣ ਦਾ। ਇਹਨਾਂ ਨੇ ਕੋਈ ਗੱਲ ਕਹੀ ਹੈ ਕਿ ਅਸੀਂ ਆਪਣੀ ਮੰਗਾਂ ਨੂੰ ਲੈ ਕੇ ਹੜਤਾਲ ਤੇ ਆਏ, ਅਗਰ ਸਾਡੀ ਮੰਗਾਂ ਜਦ ਤਾਈਂ ਨਹੀਂ ਮੰਨੀਆਂ ਗਈਆਂ ਤੇ ਸਾਡੀ ਅਨਿਸ਼ਚਿਤਕਾਲੀਨ ਹੜਤਾਲ ਹੈ। ਤੇ ਇਹਨਾਂ ਨੇ ਇੱਕ ਹੋਰ ਗੱਲ ਕਹੀ ਹੈ ਕਿ ਕੱਲ ਅਸੀਂ ਮੁੱਖ ਮੰਤਰੀ ਦੇ ਘਰ ਦੇ ਅੱਗੇ ਧਰਨਾ ਦੇਵਾਂਗੇ। ਹੁਣ ਇਹਨਾਂ ਦਾ ਇਹ ਧਰਨਾ ਕਿੱਥੇ ਤੱਕ ਕੀ ਰੰਗ ਲੈ ਕੇ ਆਉਂਦਾ, ਉਹਦਾ ਆਉਣ ਵਾਲਾ ਟਾਈਮ ਦੱਸੂਗਾ, ਪਰ ਕਿਤੇ ਨਾ ਕਿਤੇ ਪੰਜਾਬ ਦੇ ਜਿਹੜੇ ਆਮ ਯਾਤਰੀ ਨੇ ਉਹ ਪਰੇਸ਼ਾਨ ਹੋ ਰਹੇ ਨੇ। ਲੁਧਿਆਣਾ ਤੋਂ ਹਮਦਰਦ ਟੀਵੀ ਲਈ ਮੈਂ ਅਰਵਿੰਦਰ ਸਰਾਣਾ।